ਜੀ ਚਾਹ।
ਹਾਂ ਅਹ ਬੇਟਾ, ਉਹ ਭੈਣ ਕਿੱਥੇ ਰਹਿ ਗਈ?
ਉਹ ਨਾ ਕਿਸੇ ਦਾ ਫੋਨ ਆਇਆ ਸੀਗਾ ਤੇ ਮੈਂ ਤਾਂ ਹੀ ਉਠਾ ਕੇ ਲੈ ਕੇ ਗਈ ਸੀ ਉਹਨਾਂ ਨੂੰ, ਉਹ ਗੱਲ ਕਰੀ ਜਾਂਦੇ, ਬਸ ਆਉਂਦੇ ਹੋਣਗੇ।
ਅੱਛਾ। ਅੱਛਾ।
ਆ ਆ ਹੀ ਗਏ ਮੰਮੀ। ਆ ਜਾਓ ਮੰਮੀ, ਬੈਠ ਜਾਓ। ਤੁਹਾਨੂੰ ਵੀ ਲੈ ਕੇ ਦੇਵਾਂ ਚਾਹ?
ਨਾ ਨਾ ਪੁੱਤ, ਬਸ ਮੈਂ ਨਹੀਂ ਪੀਣੀ।
ਠੀਕ ਹੈ ਮੰਮੀ।
ਭੈਣੇ, ਜੀਤੀ ਕਿੱਥੇ ਹੈ? ਮਿਲਣ ਨਹੀਂ ਆਈ?
ਜੀਤੀ ਵੀਰਾ ਆਪਦੇ ਕਮਰੇ 'ਚ ਹੈ, ਮਿਲਣ ਉਹਨੇ ਕੀ ਆਉਣਾ ਤੈਨੂੰ? ਉਹ ਤਾਂ ਤੈਨੂੰ ਦੇਖ ਕੇ ਡਰ ਭਰ ਹੋ ਗਈ, ਉਹ ਤਾਂ ਡਰੀ ਫਿਰਦੀ ਹੈ।
ਆਹੋ। ਕਿਉਂ? ਨਹੀਂ ਨਹੀਂ ਭੈਣੇ, ਡਰਨ ਵਾਲੀ ਕਿਹੜੀ ਗੱਲ ਆ? ਉਹਨੂੰ ਕਹਿ ਹੈ, ਉਹਨੂੰ ਪਾਲਿਆ ਪਲੋਸਿਆ ਹੈ, ਇੰਨਾ ਚਿਰ ਮੇਰੇ ਕੋਲੇ ਰਹੀ ਹੈ।
ਵੀਰਾ, ਜਿਹੜੇ ਤਸੀਹੇ ਦਿੱਤੇ ਆ ਨਾ ਤੁਸੀਂ, ਮੇਰੀ ਧੀ ਦੇ ਅੱਖਾਂ ਸਾਹਮਣੇ ਸਾਰੀ ਤਸਵੀਰ ਆ ਗਈ। ਉਹ ਤਾਂ ਰੋਈ ਜਾਂਦੀ ਹੈ ਵੀ ਮਾਮਾ ਇੱਥੇ ਕਰਨ ਕੀ ਆਇਆਗਾ।
ਉਹ ਭੈਣੇ, ਮੈਂ ਮਜਬੂਰ ਸੀ, ਮੇਰੀ ਨਾ ਘਰ ਵਾਲੀ ਨੇ ਬਾਹਰ ਨਹੀਂ ਜਾਣ ਦਿੱਤੀ, ਤੈਨੂੰ ਤਾਂ ਪਤਾ ਹੀ ਹੈ।
ਠੀਕ ਹੈ ਵੀਰਾ, ਤੂੰ ਤਾਂ ਇਸ ਮੋਰੀ ਨਿਕਲ ਗਿਆ, ਪਰ ਜਿਹੜੀਆਂ ਦੁੱਖ ਤਕਲੀਫਾਂ ਤੁਸੀਂ ਮੇਰੀ ਧੀ ਨੂੰ ਦਿੱਤੀਆਂ ਨੇ, ਤੈਨੂੰ ਪਤਾ ਹੈ ਮੇਰੇ ਮੱਚਦੀ ਦੇ ਨਾ ਸਿਵਿਆਂ 'ਚ ਵੀ ਨਹੀਂ ਉਹ ਮੱਚਣੀਆਂ।
ਗਲਤੀ ਹੋ ਗਈ ਭੈਣੇ, ਹੋ ਸਕੇ ਤਾਂ ਮਾਫ ਕਰ ਦੀ।
ਗਲਤੀਆਂ ਨਹੀਂ। ਨਹੀਂ ਨਹੀਂ ਵੀਰਾ, ਇਹ ਗਲਤੀ ਨਹੀਂ ਹੋਈ ਤੁਹਾਡੇ ਤੋਂ। ਇਹ ਤਾਂ ਤੁਸੀਂ ਕੋਈ ਮੇਰੇ ਪਿਛਲੇ ਜਨਮਾਂ ਦਾ ਬੈਰ ਕੱਢਿਆ ਮੇਰੀ ਧੀ ਨਾਲ। ਇਹਨੂੰ ਚੁਸਤ ਚਲਾਕੀਆਂ ਕਹਿੰਦੇ ਆ।
ਨਹੀਂ ਭੈਣੇ।
ਚੱਲ ਤੂੰ ਮੈਨੂੰ ਇਹ ਦੱਸ ਵੀਰਾ ਵੀ ਅੱਜ ਤੂੰ ਕਿਵੇਂ ਮਿਲਣ ਆ ਗਿਆ ਤੇ ਭਰਜਾਈ ਨੇ ਤੈਨੂੰ ਮੇਰੇ ਕੋਲੇ ਆਉਣ ਦੀ ਆਗਿਆ ਕਿਵੇਂ ਦਿੱਤੀ ਫਿਰ?
ਭੈਣੇ, ਮੈਂ ਤਾਂ ਲੋਕ ਲੁੱਕ ਕੇ ਆਇਆ, ਮੁੰਡਾ ਤੇ ਤੇਰੀ ਭਰਜਾਈ ਮੈਨੂੰ ਮਾਰਨ ਨੂੰ ਫਿਰਦੇ ਆ, ਕਹਿੰਦੇ ਜ਼ਮੀਨ ਨਾ ਕਰਾ। ਮੇਰਾ ਤਾਂ ਬੱਸੋਂ ਬਾਹਰ ਹੋ ਗਿਆ ਭੈਣੇ, ਮੈਂ ਤਾਂ ਤੇਰੇ ਕੋਲੇ ਰਹਿਣ ਆਇਆ।
ਰਹਿਣ?
ਹਾਂ ਭੈਣੇ।
ਵੀਰਾ, ਮੈਂ ਤੈਨੂੰ ਭਲਾ ਕਿਵੇਂ ਰੱਖ ਸਕਦੀ ਹਾਂ? ਨਹੀਂ ਨਹੀਂ,
ਤੇ-
ਆਪਾਂ ਇੰਨਾ ਚਿਰ ਮਿਲੇ ਨਹੀਂ, ਵਰਤੇ ਨਹੀਂ, ਇੱਕ ਦੂਜੇ ਦੀਆਂ ਸ਼ਕਲਾਂ ਨਹੀਂ ਦੇਖੀਆਂ, ਤੇ ਨਾਲੇ ਜੋ ਕੁਝ ਤੁਸੀਂ ਕੀਤਾ ਹੈ, ਉਹਦੇ ਨਾਲ ਵਰਤਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ ਵੀਰਾ।
ਨਾ ਭੈਣੇ, ਐ ਨਾ ਭੈਣੇ ਨਾ, ਐ ਨਾ ਕਹਿ।
ਰਹਿਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਤੇਥੋਂ ਬਗੈਰ ਮੇਰਾ ਹੈ ਵੀ ਕੌਣ? ਤੂੰ ਨਿੱਕੀ ਜਿਹੀ ਹੁੰਦੀ ਸੀ, ਮੈਂ ਤੇਰੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰਦਾ ਸੀ ਬਾਪੂ ਨਾਲ ਲੜ ਲੜ ਕੇ।
ਹੂੰ, ਬਾਪੂ ਨਾਲ ਲੜਦਾ ਸੀ ਜਦੋਂ ਮੈਂ ਨਿੱਕੀ ਹੁੰਦੀ ਸੀ। ਹਾਂ, ਤੈਨੂੰ ਸਾਰੀਆਂ ਗੱਲਾਂ ਯਾਦ ਹੈ ਨਾ? ਭੈਣ ਭਰਾਵਾਂ ਦਾ ਕਿੰਨਾ ਪਿਆਰ ਸੀ ਆਪਣਾ।
ਹਾਂ ਭੈਣੇ।
ਤੇ ਵੀਰਾ, ਫੇਰ ਤੂੰ ਮੋਹ ਕਿਵੇਂ ਭੁੱਲ ਗਿਆ? ਜਿੱਥੇ ਤੂੰ ਲੜਨਾ ਸੀ ਉੱਥੇ ਫਿਰ ਤੂੰ ਕਿਉਂ ਨਹੀਂ ਲੜਿਆ?
ਬਸ ਵੀਰਾ, ਹੁਣ ਨਾ ਇਹਨਾਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਨਾ ਭੈਣੇ, ਜੇ ਤੂੰ ਵੀ ਨਾ ਰੱਖਿਆ ਤੇ ਮੈਂ ਜਾਊਂਗਾ ਕਿੱਥੇ? ਉਹ ਘਰੇ ਨਹੀਂ ਵੜਨ ਦਿੰਦੇ ਮੈਨੂੰ।
ਵੀਰਾ, ਹੁਣ ਮੈਂ ਵੀ ਉਸ ਮੋੜ ਤੇ ਖੜੀ ਹਾਂ ਜਿੱਥੇ ਮੈਂ ਪਿੱਛੇ ਮੁੜ ਕੇ ਨਹੀਂ ਦੇਖ ਸਕਦੀ। ਜੇ ਮੈਂ ਤੈਨੂੰ ਆਪਦੇ ਘਰ 'ਚ ਰੱਖਦੀ ਹਾਂ ਨਾ, ਤਾਂ ਮੇਰਾ ਘਰ ਫੇਰ ਟੁੱਟ ਜੂ। ਤੈਨੂੰ ਨਹੀਂ ਪਤਾ ਮੈਂ ਕਿੰਨੀਆਂ ਦੁੱਖ ਤਕਲੀਫਾਂ ਝੱਲ ਕੇ ਨਾ ਆਪਦੇ ਪਰਿਵਾਰ ਨੂੰ ਦੁਬਾਰੇ ਜੋੜਿਆ। ਤੈਨੂੰ ਤਾਂ ਮੇਰੇ ਹਾਲਾਤਾਂ ਦਾ ਵੀ ਨਹੀਂ ਸੀ ਪਤਾ ਵੀ ਮੈਂ ਕੀ ਕੀ ਕੁਛ ਝੱਲਿਆਗਾ। ਉਹ ਤਾਂ ਮੈਂ ਹੀ ਜਾਣਦੀ ਹਾਂ। ਬਸ ਪੇਕਿਆਂ ਕੰਨਿਓ ਤਾਂ ਮੈਂ ਸਬਰ ਹੀ ਕਰੀ ਬੈਠੀ ਸੀ।
ਨਾ ਭੈਣੇ,
ਪਰ ਧੀਆਂ ਦਾ ਨਾ ਜਦੋਂ ਪੇਕੇ ਮਾਪੇ ਜਿਉਂਦੇ ਹੋਣ, ਜਦੋਂ ਸਬਰ ਕਰਦੀਆਂ ਨਾ, ਤਾਂ ਵੀਰਾ ਫਿਰ ਉਹ ਉਹੀ ਜਾਣਦੀਆਂ ਨੇ ਕਿ ਅੰਦਰ ਦੁੱਖ ਦੀਆਂ ਕਿੰਨੀਆਂ ਗੰਢਾਂ ਵੱਜ ਜਾਂਦੀਆਂ ਨੇ। ਮੈਂ ਕਿਹਦੇ ਕੋਲੇ ਆਪਦਾ ਦਿਲ ਫਰੋਲਦੀ, ਕਿਹਨੂੰ ਦੱਸਦੀ ਆਪਦਾ ਦੁੱਖ? ਸਭ ਦੀਆਂ ਸੁਣੀਆਂ ਮੈਂ, ਜਿਹੜਾ ਵੀ ਕੋਈ ਆਉਂਦਾ ਸੀ ਹਰ ਕੋਈ ਮੈਨੂੰ ਹੀ ਲਾਹਨਤਾਂ ਪਾਉਂਦਾ ਸੀ ਕਿ ਤੂੰ ਹੀ ਬਦਨਾਮੀ ਖੱਟੀ ਹੈ।
ਚਲੋ ਜੋ ਹੋ ਗਿਆ ਨਾ ਭੈਣੇ, ਮਿੱਟੀ ਪਾ। ਹੈਂ, ਜੀਤੀ ਨੂੰ ਮੈਂ ਆਪੇ ਮਿਲਾ ਲੂੰਗਾ। ਹੈਂ, ਤੂੰ ਚਿੰਤਾ ਨਾ ਕਰ ਜੀਤੀ, ਮੈਂ ਭੈਣੇ ਮਿਲਾ ਜੀਤੀ ਪੁੱਤ, ਜੀਤੀ ਜੀਤੀ ਜੀਤੀ।
ਨਹੀਂ ਨਹੀਂ ਵੀਰਾ, ਅ, ਵੀਰਾ ਨਹੀਂ ਨਹੀਂ ਜੀਤੀ ਕੋਲ ਨਹੀਂ ਜਾਣਾ। ਵੀਰਾ ਗੱਲ ਸੁਣ ਵੀਰਾ।
ਇਹਦਾ ਵੀ ਸਾਰੇ ਦਾ ਕੰਮ ਕਰਾਉਣ ਵਾਲਾ ਹੈ। ਉਹ ਟਿਕ ਜਾ, ਇੱਕ ਤਾਂ ਕਤੀਰ ਨਹੀਂ ਟਿਕਦਾ। ਇਹਦੇ ਬਲੇਡ ਬਲੂਡ ਜਿਹੇ ਵੀ ਪਾਉਣੇ ਪੈਣਗੇ, ਤਵੀ ਤੁਵੀ ਵੀ ਸਿੱਟੀ ਪਈ ਆ। ਕੰਜਰ ਦਾ ਜਵਾਕ ਜਿਹਾ ਵੀ ਨਹੀਂ ਕੰਮ ਕਰਦਾ। ਲੈ, ਸਾਰਾ ਸਿੱਟਿਆ ਪਿਆ। ਕੋਈ ਗਰੀਸ ਗਰੂਸ ਹੀ ਮਾਰਦੇ ਇਹਨੂੰ ਮਾੜਾ ਮੋਟਾ। ਕਿਹਦਾ ਆ ਗਿਆ ਫੋਨ? ਹੈਲੋ।
ਹੈਲੋ, ਹਾਂ ਕੁਲਵੰਤ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ। ਤੁਸੀਂ ਦੱਸੋ ਕੀ ਹਾਲ ਹੈ ਭੇਜੇ?
ਹਾਂਜੀ ਠੀਕ ਹੈ, ਘਰ ਪਰਿਵਾਰ?
ਬਹੁਤ ਵਧੀਆ, ਆਪਣੇ ਦੱਸੋ ਬਈ।
ਅੱਛਾ, ਆਪਣੇ ਮੁੰਡੇ ਦਾ ਦੇਖਿਆ ਕਿਤੇ ਰਿਸ਼ਤਾ?
ਉਹ ਬਾਈ ਉਹ ਤਾਂ ਪੜ੍ਹੀ ਜਾਂਦਾ ਯਾਰ, ਹਲੇ ਕੁਛ ਦੱਸਦਾ ਹੀ ਨਹੀਂ ਹੈਗਾ।
ਅੱਛਾ, ਪੜ੍ਹਦਾ ਹੈ। ਮੇਰੇ ਕੋਲ ਇੱਕ ਵਧੀਆ ਰਿਸ਼ਤਾ ਆਇਆ।
ਅੱਛਾ।
ਮੇਰਾ ਯਾਰ ਦੋਸਤ ਹੀ ਆ, ਉਹਦੀ ਬੇਟੀ ਦਾ ਰਿਸ਼ਤਾ ਹੈ।
ਠੀਕ ਹੈ।
ਵਧੀਆ ਪਰਿਵਾਰ ਹੈ ਔਰ ਕੁੜੀ ਨੂੰ ਵੀਹ ਕਿੱਲੇ ਆਉਣੇ ਆ
ਅੱਛਾ। ਠੀਕ ਹੈ।
ਪੈਲੀ ਦੇ।
ਬਾਈ ਭੇਜੇ, ਮੈਂ ਉਹਦੀ ਮਾਂ ਨਾਲ ਰਾਇ ਕਰਕੇ ਦੱਸੂੰਗਾ, ਕਿਉਂਕਿ ਹੁਣ ਤੁਹਾਨੂੰ ਪਤਾ ਜਵਾਕ ਅੱਜ ਕੱਲ੍ਹ ਸੁਣਦੇ ਨਹੀਂ ਹੈਗੇ ਕਿਸੇ ਦੀ, ਹਨਾ।
ਤੇ ਬਾਈ ਗੱਲ ਤਾਂ ਤੁਹਾਡੀ ਠੀਕ ਹੈ, ਪਰਿਵਾਰ ਨਾਲ ਤਾਂ ਰਾਏ ਕਰਨੀ ਬਣਦੀ ਹੈ, ਪਰ ਇਹੋ ਜਿਹੇ ਰਿਸ਼ਤੇ ਨਿੱਤ ਨਿੱਤ ਨਹੀਂ ਮਿਲਦੇ।
ਹਾਂ। ਹਾਂਜੀ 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 ਹਾਂਜੀ। ਹਾਂਜੀ।
ਤੁਸੀਂ ਐਂ ਕਰੋ, ਘਰੇ ਰਾਏ ਕਰ ਲਓ, ਉਹਦੀ ਮਾਂ ਨਾਲ ਰਾਏ ਕਰੋ।
ਠੀਕ ਹੈ।
ਮੁੰਡੇ ਨੂੰ ਤਾਂ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮਨਾ ਹੀ ਲਓ।
ਬਹੁਤ ਵਧੀਆ ਰਿਸ਼ਤਾ।
ਹਾਂ ਬਾਈ, ਪੁੱਛ ਲਾਂਗੇ ਇੱਕ ਵਾਰ ਨਾ ਮੁੰਡੇ ਨੂੰ ਪੁੱਛਣਾ ਪਊ। ਕਈ ਵਾਰੀ ਤੁਹਾਨੂੰ ਪਤਾ ਅੱਜ ਕੱਲ੍ਹ ਕਾਲਜ ਕੂਲਜ ਪੜ੍ਹਦੇ ਆ ਮੁੰਡੇ, ਕੋਈ ਨਾ ਜਾਣੀ ਕੋਈ ਕੁੜੀ ਕਾੜੀ ਨਾਲ ਗੱਲਬਾਤ ਹੋਈ ਫੇਰ ਔਖਾ ਹੋ ਜਾਊਗਾ ਨਾ।
ਓਏ ਇਹੀ ਤਾਂ ਗੱਲ ਹੈ, ਉੱਥੇ ਕੋਈ ਕੁੜੀ ਉਹੋ ਜਿਹੀ ਮਿਲ ਗਈ, ਤੁਸੀਂ ਸਾਰੀ ਉਮਰ ਪਛਤਾਓਗੇ।
ਹਾਂ,
ਇੱਥੇ ਸਾਨੂੰ ਪਤਾ ਤਾਂ ਹੈ, ਰਿਸ਼ਤੇਦਾਰੀ 'ਚ ਤਾਂ ਵਿਆਹ ਹੋਊਗਾ ਨਾ।
ਸਹੀ ਗੱਲ ਹੈ ਬਾਈ, ਗੱਲ ਸਹੀ ਹੈ ਬਾਈ ਤੇਰੀ।
ਮੈਂ ਜ- ਤੁਹਾਡੇ ਵਿੱਚ ਮੈਂ ਆ, ਮੈਨੂੰ ਪਤਾ, ਮੈਂ ਉਹਨਾਂ ਨੂੰ ਵੀ ਜਾਣਦਾ, ਤੁਹਾਡੇ ਪਰਿਵਾਰ ਨੂੰ ਵੀ ਜਾਣਦਾ।
ਬਾਈ ਤੇਰੇ ਹੁੰਦੇ ਤਾਂ ਸਾਨੂੰ ਕੋਈ ਫਿਕਰ ਹੀ ਨਹੀਂ ਹੈਗਾ। ਜਿਹੜਾ ਤੂੰ ਰਿਸ਼ਤਾ ਕਰਾਏਗਾ, ਐਂ ਮੰਨ ਲੈ ਵੀ ਸਾਡਾ ਆਪਦਾ ਕੋਈ ਕਰਾਏਗਾ।
ਬਾਕੀ ਬਾਕੀ ਇਹ ਗੱਲ ਆ ਵੀ ਜਿਹੜੀ ਪ- ਮੁੰਡੇ ਨੂੰ ਪੈਲੀ ਇਧਰੋਂ ਘਰ ਲੰਗਾਉਣੀ ਆ, ਉਹ ਤਾਂ ਆਉਣੀ ਆਉਣੀ ਆ, ਕੁੜੀ ਵੱਲੋਂ ਵੀ ਵੀਹ ਕਿੱਲੇ ਆਉਣੇ ਆ।
ਹਾਂ। ਅੱਛਾ, ਕੁੜੀ ਨੂੰ ਵੀਹ ਕਿੱਲੇ ਆਉਂਦੇ ਆ।
ਹੋਰ ਕੀ, ਤਾਂ ਹੀ ਤਾਂ ਮੈਨੂੰ ਯਾਦ ਆਇਆ, ਮੈਂ ਕਿਹਾ ਬਾਈ ਕੁਲਵੰਤ ਨਾਲ ਗੱਲ ਕਰੀਏ।
ਠੀਕ ਹੈ। ਠੀਕ ਹੈ, ਠੀਕ ਹੈ ਬਾਈ।
ਤੇ ਕੋਈ ਨਹੀਂ, ਮੈਂ ਕੁੜੀ ਦੇ ਮੁੰ- ਪਿਓ ਨੂੰ ਲੈ ਕੇ ਆਉਣਾ, ਤੁਸੀਂ ਗੱਲ ਕਰੋ ਜੇ ਘਰੇ ਤੇ ਫਿਰ ਮੈਨੂੰ ਫੋਨ ਕਰਕੇ ਦੱਸ ਦਿਓ ਜੀ।
ਠੀਕ ਹੈ। ਚੱਲ ਮੈਂ
ਵਧੀਆ ਰਿਸ਼ਤਾ ਹੈ, ਜਵਾਬ ਨਾ ਦਿਓ ਜੇ। ਕੋਈ ਨਹੀਂ, ਮੈਂ ਕੁੜੀ ਦੇ ਪਿਓ ਨੂੰ ਲੈ ਕੇ ਆਉਣਾ ਮੈਂ। ਚੱਲ ਠੀਕ ਹੈ,
ਭੇਜੇ, ਮੈਂ ਇਹਦੀ ਇਹਦੀ ਮਾਂ ਨਾਲ ਰਾਏ ਕਰਨਾ ਇੱਕ ਵਾਰ, ਤੇ ਬਾਕੀ ਤੈਨੂੰ ਮੈਂ ਫੋਨ ਕਰਕੇ ਦੱਸਦਾ ਮੈਂ ਕੀ ਗੱਲਬਾਤ।
ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿਓ ਜੀ, ਮੈਂ ਉੱਦਾਂ ਹੀ ਲੈ ਆਉਂਗਾ ਉਹਦੇ ਪਿਓ ਨੂੰ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ, ਤਿਆਰੀ ਰੱਖੋ ਜੇ।
ਕੋਈ ਨਾ ਬਾਈ।
ਕੋਈ ਨਹੀਂ, ਆਉਂਦੇ ਹਾਂ ਅਸੀਂ।
ਠੀਕ ਹੈ।
ਓਕੇ ਜੀ,
ਚੰਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੈ ਇਹਦੀ ਮਾਂ ਨੂੰ ਜਾ ਕੇ ਦੱਸਾਂ, ਜਵਾਕ ਜ਼ਿਆਦਾ ਕਿਸੇ ਕੰਮ ਦਾ ਨਹੀਂ, ਐਂ ਨਿਕਲ ਗਿਆ, ਐਂ ਨਿਕਲ ਗਿਆ, ਨਾ ਖੇਤੀ 'ਚ ਹੱਥ ਵਟਾਉਂਦਾ। ਚੱਲ ਵਿਆਹ ਦਿੰਦੇ ਆ, ਕੀ ਪਤਾ ਕੰਮ ਲੱਗ ਹੀ ਜਾਵੇ।
ਜੀਤੀ ਪੁੱਤ, ਓ ਜੀਤੀ ਪੁੱਤ, ਪੁੱਤ ਕਿਵੇਂ ਆ ਤੂੰ? ਕਿਉਂ ਡਰਦੀ ਪੁੱਤ? ਹਾਂ ਮਾਮਾ ਮੈਂ ਤੇਰਾ ਪੁੱਤ।
ਵੀਰਾ, ਤੈਨੂੰ ਮੈਂ ਕਿਹਾ ਨਾ, ਤੂੰ ਕੀ ਕਰਨ ਆਇਆ ਇੱਥੇ?
ਮੈਂ ਤਾਂ ਆਪਣੀ ਧੀ ਨੂੰ ਮਿਲਣ ਆਇਆ। ਜੀਤੀ, ਮਾਮਾ ਤੇਰਾ ਮੈਂ,
ਭਾਬੀ,
ਮਾਮਾ ਪੁੱਤ ਮੈਂ ਤੇਰਾ। ਨਾ ਡਰ, ਨਾ ਡਰ ਮਾਮਾ।
ਵੀਰੇ।
ਕੀ ਕੀ ਹੋ ਗਿਆ? ਨਹੀਂ ਨਹੀਂ, ਕੋਈ ਜੀਤੀ, ਕੋਈ ਗੱਲ ਨਹੀਂ, ਤੂੰ ਡਰ ਡਰਨਾ
ਪੁੱਤ ਤੂੰ ਇੰਨਾ ਚਿਰ ਮੇਰੇ ਕੋਲੇ ਰਹੀ ਹੈ, ਡਰਦੀ ਕਿਉਂ ਆ?
ਕੋਈ ਨਾ।
ਹੈਂ?
ਮਾ- ਮਾ- ਕੋਈ ਨਾ, ਮਾਮਾ ਵੈਸੇ ਹੀ ਮਿਲਣ ਆਇਆ। ਅਸੀਂ ਕੀਤੀ ਹੈ ਮਾਮੇ ਨਾਲ ਗੱਲ, ਲੈਣ ਨਹੀਂ ਆਇਆ ਮਾਮਾ ਤੈਨੂੰ।
ਹਾਂ, ਮੈਂ ਪੁੱਤ ਲੈਣ ਨਹੀਂ ਆਇਆ, ਮੈਂ ਮਿਲਣ ਆਇਆ ਤੈਨੂੰ।
ਹਾਂ,
ਜੀਤੀ, ਜੀਤੀ,
ਮਣੇ ਸੁਣ ਲੈ ਗੱਲ, ਕੋਈ ਨਾ, ਤੂੰ ਡਰਨਾ। ਚਲੋ ਕੋਈ ਗੱਲ ਨਹੀਂ ਮਾਮਾ ਜੀ, ਅਹ ਤੁਸੀਂ ਬਾਅਦ ਚ ਆ ਜਾਇਓ ਫਿਰ, ਨਹੀਂ ਸੁਣਦੀ ਤਾਂ ਗੱਲ।
ਦੇਖ ਲਿਆ ਵੀਰਾ, ਦੇਖ ਲਿਆ ਕਿੰਨੀ ਨਫ਼ਰਤ ਹੋਈ ਪਈ ਹੈ ਮੇਰੀ ਧੀ ਨੂੰ, ਡਰਦੀ ਹੈ ਤੁਹਾਡੇ ਤੋਂ।
ਪੁੱਤ, ਮੈਥੋਂ ਕਿਉਂ ਡਰਦੀ ਹੈ ਪੁੱਤ? ਤੇਰੀ ਮਾਮੀ ਨੇ ਤੇਰੇ ਤੇ ਜ਼ੁਲਮ ਕੀਤਾ, ਮੈਂ ਤਾਂ ਨਹੀਂ ਕੁਝ ਕੀਤਾ।
ਕੋਈ ਗੱਲ ਨਹੀਂ ਮਾਮਾ ਜੀ, ਫਿਰ ਜੇ ਤੁਹਾਡੇ ਨਾਲ ਨਹੀਂ ਗੱਲ ਕਰਨਾ ਚਾਹੁੰਦੀ, ਕਿੰਨਾ ਡਰ ਰਹੀ ਤੁਸੀਂ ਦੇਖੋ, ਜੇ ਬਿਮਾਰ ਹੋ ਗਈ ਫਿਰ ਅਸੀਂ ਕੀ ਕਰਾਂਗੇ? ਮਸਾਂ ਸੰਭਾਲਿਆ ਸੀ। ਤੁਸੀਂ ਰਹਿਣ ਦਿਓ, ਤੁਸੀਂ ਨਾ ਕਰੋ ਗੱਲ, ਕੋਈ ਨਾ। ਜਦੋਂ ਇੰਨੇ ਸਾਲ ਨਹੀਂ ਇਹਨਾਂ ਗੱਲ ਤੁਸੀਂ ਕੀਤੀ, ਹੁਣ ਇਹਨਾਂ ਤੁਸੀਂ ਕੀ ਗੱਲ ਕਰੋਗੇ? ਤੁਸੀਂ ਰਹਿਣ ਦਿਓ ਗੱਲ ਕਰਨ ਨੂੰ। ਸਾਡੀ ਕੁੜੀ ਨੂੰ ਅਸੀਂ ਮਸਾਂ ਸੰਭਾਲਿਆ ਮਾਮਾ ਜੀ।
ਜੀਤੀ,
ਜੀਤੀ ਪੁੱਤ, ਤੇਰੇ ਮਾਮੇ ਨੂੰ ਨਾ ਇਹਦੀਆਂ ਗੱਲਾਂ ਦੇ ਜਵਾਬ ਦੇ, ਡਰਨ ਦੀ ਲੋੜ ਨਹੀਂ, ਤੇਰੀ ਮਾਂ ਤੇਰੇ ਕੋਲ ਖੜੀ ਹੈ।
ਸਹੀ ਗੱਲ ਆ। ਹਾਂ, ਤੂੰ ਡਰਨਾ, ਤੂੰ ਸਗੋਂ ਕਹਿ, ਤੂੰ ਕੀ ਕਹਿਣਾ ਕਹਿ ਤੂੰ ਕੁਝ ਡਰ।
ਜੀਤੀ, ਗੱਲ ਕਰ ਪੁੱਤ, ਗੱਲ ਕਰ।
ਹਾਂ ਕੋਈ, ਹਾਂ ਕੋਈ ਦੱਸ।
ਮਾਂ, ਕਹਿ ਦੇ ਕਿ ਇੱਥੋਂ ਵਗ ਜਾ, ਸਾਡੇ ਘਰੇ ਨਾ ਆਈ ਅੱਜ ਤੋਂ ਬਾਅਦ।
ਕਿਉਂ ਪੁੱਤ ਇੰਨੀ ਨਫ਼ਰਤ ਕਰਦੀ ਹੈ ਮੈਨੂੰ?
ਹਾਂ ਕਰਦੀ ਆ, ਜਿਹੜਾ ਜਿਹੜਾ ਕੁਛ ਤੁਸੀਂ ਮੇਰੇ ਨਾਲ ਕੀਤਾ।
ਕਿਉਂ, ਮੈਂ ਕੀ ਕਿਹਾ ਤੈਨੂੰ?
ਪੁੱਤ, ਮੈਂ ਤਾਂ ਨਹੀਂ ਕੀਤਾ, ਤੇਰੀ ਮਾਮੀ ਨੇ ਕੀਤਾ ਵੇ ਤੂੰ।
ਤੂੰ ਰੋਕ ਵੀ ਸਕਦਾ ਸੀ ਉਹਨੂੰ।
ਮੈਂ ਮਜਬੂਰ ਸੀ ਪੁੱਤ, ਤੈਨੂੰ ਪਤਾ ਉਹ ਮੇਰੀ ਕਿੱਥੇ ਸੁਣਦੀ ਸੀ।
ਕੌਣ ਮਜਬੂਰ ਹੁੰਦਾ ਹੈ? ਕੋਈ ਆਪਦੇ ਧੀ ਪੁੱਤ ਨੂੰ ਕਟਾਉਂਦਾ ਹੁੰਦਾ ਹੈ?
ਨਾ ਪੁੱਤ, ਡਰ ਨਾ ਤੂੰ।
ਚਲ ਕੋ- ਕੋਈ ਨਾ ਜੀਤੀ, ਤੂੰ ਡਰ ਨਾ। ਮੰਮੀ ਤੁਸੀਂ।
ਵੀਰਾ, ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਜਿਹੜਾ ਮਾਮਾ ਹੁੰਦਾ ਨਾ, ਉਹ ਵੀ ਤਾਂ ਮਾਂ ਹੀ ਹੁੰਦੀ ਹੈ। ਪਰ ਤੂੰ ਤੂੰ ਇੰਨਾ ਜਲਾਦ ਕਿਉਂ ਮੈਂ ਬਣ ਗਿਆ? ਤੈਨੂੰ ਮੇਰੀ ਧੀ ਦਾ ਜਮਾਂ ਹੀ ਤਰਸ ਨਹੀਂ ਆਇਆ? ਜੇ ਤੇਰੀ ਆਪਦੀ ਧੀ ਹੁੰਦੀ, ਕੀ ਤੂੰ ਉਹਦੇ ਲਈ ਵੀ ਐਂ ਮਜਬੂਰ ਹੋ ਜਾਣਾ ਸੀ? ਜਿਹੜਾ ਕੁਝ ਮੇਰੀ ਧੀ ਨਾਲ ਕੀਤਾ ਹੈਗਾ, ਉਹਦੇ ਨਾਲ ਇਹ ਜ਼ੁਲਮ ਕਰ ਸਕਦੇ ਸੀ ਤੁਸੀਂ?
ਉਹ ਤਾਂ ਆਪਦੀ ਢਿੱਡੋਂ ਜੰਮੀ ਹੁੰਦੀ ਨਾ, ਉਹਦੇ ਨਾਲ ਕਿਉਂ ਕਰਦੇ? ਇਹ ਤਾਂ ਬਗਾਨੀ ਸੀ।
ਮੇਰੀਆਂ ਗੱਲਾਂ ਦਾ ਜਵਾਬ ਦੇ ਵੀਰਾ।
ਉਹ ਭੈਣੇ, ਗਲਤੀ ਹੋ ਗਈ ਮੈਥੋਂ।
ਹੁਣ ਫਿਰ ਅਸੀਂ
ਗਲਤੀ ਗਲਤੀ ਕਿਹੜੀ ਗਲਤੀ? ਮੇਰੀ ਧੀ ਨੂੰ ਤਸੀਹੇ ਦੇ ਕੇ ਅੱਜ ਤੇਰਾ ਇੰਨੀ ਗੱਲ ਨੂੰ ਸਰ ਗਿਆ ਕਿ ਮੈਥੋਂ ਗਲਤੀ ਹੋ ਗਈ। ਜੇ ਤੇਥੋਂ ਗਲਤੀ ਹੋ ਗਈ ਸੀ, ਹੁਣ ਤੂੰ ਸਾਡੇ ਜ਼ਖਮ ਹਰੇ ਕਰਨ ਕਿਉਂ ਆਇਆ? ਕਿਉਂ ਨਹੀਂ ਮੇਰੀ ਧੀ ਨੂੰ ਚੈਨ ਨਾਲ ਰਹਿਣ ਦਿੰਦੇ?
ਮੇਰੀ ਵੀ ਧੀ ਹੈ ਭੈਣੇ, ਮੈਥੋਂ ਨਾ ਗਲਤੀ ਹੋ ਗਈ ਭੈਣੇ, ਮੈਂ ਆਪਦੀ ਗਲਤੀ ਦਾ ਪਛਤਾਵਾ ਕਰਨ ਆਇਆ। ਹੁਣ ਨਾ ਆਪਣੀ ਧੀ ਨੂੰ ਨਾ ਬਹੁਤ ਵਧੀਆ ਘਰੇ ਵਿਆਹਾਂਗੇ, ਵੱਡੇ ਘਰੇ ਵਿਆਹਾਂਗੇ ਭੈਣੇ।
ਹੁਣ ਵੀ ਮੈਨੂੰ ਵਿਆਹ ਦੇ ਪੈਸੇ ਲਏਗਾ? ਕੀ ਕਰ ਲਏਗਾ ਉਹਨਾਂ ਪੈਸਿਆਂ ਦਾ?
ਨਹੀਂ ਪੁੱਤ।
ਕੀ ਖਾ ਲਿਆ ਉਹਨਾਂ ਪੈਸਿਆਂ ਦਾ? ਭਰ ਗਏ ਢਿੱਡ ਪੈਸੇ ਖਾ ਕੇ।
ਨਹੀਂ ਮੇਰਾ ਪੁੱਤ, ਮੈਨੂੰ ਇੰਨੀ ਬੇਸ਼ਰਮੀ ਨਾ ਦੇ, ਮੈਂ ਤੈਨੂੰ ਬਹੁਤ ਵੱਡੇ ਘਰੇ ਵਿਆਹਾਂਗਾ।
ਜਿਵੇਂ ਪਹਿਲਾਂ ਮੈਨੂੰ ਵੱਡੇ ਘਰੇ ਵਿਆਹਤਾ, ਜਿੱਥੇ ਮੈਨੂੰ ਰੋਲ ਕੇ ਰੱਖਿਆ, ਜਿੱਥੇ ਮੈਨੂੰ ਇੱਕ ਦਿਨ ਵੀ ਇਹੋ ਜਿਹਾ ਨਹੀਂ ਲੰਘਦਾ ਸੀ ਜਿਹਦੇ ਕੁੱਟ ਨਾ ਪਈ ਹੋਵੇ।
ਨਹੀਂ ਧੀਏ,
ਸਗੋਂ ਮੈਨੂੰ ਕਹਿੰਦੇ ਸੀ ਉਹ ਕਿ ਤੇਰੇ ਮਾਮੇ ਨੇ ਕਿਹਾਗਾ ਵੀ ਜਿੰਨੀ ਕੁੱਟੀ ਜਾਂਦੀ ਆ ਓਨੀ ਕੁੱਟ, ਜਿੰਨੀ ਜਲੀਲ ਕਰੀ ਜਾਂਦੀ ਆ ਓਨੀ ਜਲੀਲ ਕਰ।
ਨਹੀਂ ਪੁੱਤ, ਮੈਂ ਗਲਤੀ ਸੁਧਾਰਨੀ ਆਇਆ।
ਵੀਰਾ, ਉਹ ਤਾਂ ਵੇਲਾ ਹੁਣ ਬਹੁਤ ਦੂਰ ਲੰਘ ਗਿਆ, ਹੁਣ ਤਾਂ ਸਿਰਫ ਤੇਰੇ ਪੱਲੇ ਨਾ ਪਛਤਾਵਾ ਹੀ ਰਹਿਣਾ ਹੈ। ਨਾਲੇ ਮੈਨੂੰ ਐਂ ਦੱਸ, ਤੂੰ ਕੌਣ ਹੁੰਨਾ ਮੇਰੀ ਧੀ ਨੂੰ ਵਿਆਹੁਣ ਵਾਲਾ? ਮੈਂ ਉਹਦੀ ਮਾਂ ਜਿਉਂਦੀ ਬੈਠੀ ਆ। ਹੁਣ ਤਾਂ ਮੈਂ ਆਪਦੀ ਧੀ ਨੂੰ ਨਾ ਬੜੀਆਂ ਰੀਝਾਂ ਤੇ ਚਾਵਾਂ ਨਾਲ ਵਿਆਹੂੰਗੀ ਤੇ ਵਧੀਆ ਘਰ 'ਚ ਵਿਆਹੂੰਗੀ, ਜਿੱਥੇ ਮੇਰੀ ਧੀ ਨੂੰ ਸੁੱਖ ਮਿਲੇ, ਨਾ ਕਿ ਜਿਹੜੇ ਨਰਕ 'ਚ ਤੁਸੀਂ ਡੋਬਿਆ ਸੀ ਨਾ, ਮੈਂ ਮੇਰੀ ਧੀ ਨੂੰ ਉੱਥੇ ਡੋਬਾਂ ਦੁਬਾਰੇ। ਵਗ ਜਾ ਵੀਰਾ, ਹਾੜੇ ਰੱਬ ਦਾ ਵਾਸਤਾ, ਹਾਂ ਬੰਨੇ ਤੇਰੇ ਮੂਹਰੇ ਹੱਥ, ਵਗ ਜਾ ਉਧਰ ਪਰੇ ਮੇਰੀ ਧੀ ਤੋਂ।
ਜੀਤੀ, ਕੋਈ ਨਾ, ਕੁਛ ਨਹੀਂ ਹੁੰਦਾ। ਮੇਰੇ ਤੂੰ ਆਪਦੇ ਮਨ ਦੀਆਂ ਗੱਲਾਂ ਕਹਿਤੀਆਂ ਨਾ, ਤੇਰੇ ਮਨ 'ਚ ਕਿੰਨੀਆਂ ਗੱਲਾਂ ਸੀਗੀਆਂ ਹੈਂ। ਕੀ ਪਤਾ ਰੱਬ ਨੇ ਤਾਂ ਹੀ ਭੇਜਿਆ ਹੋਇਆ ਮਾਮਾ ਇੱਥੇ ਵੀ ਤੂੰ ਅੱਜ ਦਿਲ ਦੀਆਂ ਸਾਰੀਆਂ ਗੱਲਾਂ ਕਹਿ ਸਕੇ, ਆਪਦੇ ਸਾਰੇ ਭੜਾਸ ਕੱਢ ਸਕੇ। ਤੂੰ ਨਾ ਹੁਣ ਕਿਸੇ ਗੱਲ ਦਾ ਬੋਝ ਨਹੀਂ ਰੱਖਣਾ। ਆ ਵੇਖ, ਮੰਮੀ ਨੇ ਜਵਾਬ ਦੇਤਾ ਨਾ ਮਾਮੇ ਨੂੰ ਹਨਾ, ਹੁਣ ਵੇਖ ਲੈ ਮੰਮੀ ਤੇਰੇ ਨਾਲ ਆ।
ਪੁੱਤ ਬਸ, ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੈਨੂੰ ਕੋਈ ਕੁਛ ਵੀ ਬੋਲੇ ਨਾ ਤਾਂ ਤੇਰੀ ਮਾਂ ਪਹਾੜ ਬਣ ਕੇ ਪਹਿਲਾਂ ਮੂਹਰੇ ਖੜੀ ਏ।
ਹਾਂ।
ਬਸ ਹੁਣ ਜਿਹੜੀਆਂ ਔਖਾਂ ਤੇ ਕੱਟਣੀਆਂ ਸੀ ਧੀਏ, ਕੱਟ ਲੀਆਂ।
ਹੁਣ ਨਹੀਂ ਕੋਈ ਵੀ ਔਖ ਮੈਂ ਤੈਨੂੰ ਕੱਟਣ ਦਿੰਦੀ।
ਮਾਮਾ ਕਹਿ ਰਿਹਾ ਮੈਂ ਉਰੇ ਰਹੂੰਗਾ, ਤੂੰ ਰੱਖੇਂਗੀ?
ਨਹੀਂ ਪੁੱਤ, ਮੈਂ ਨਹੀਂ ਰੱਖਦੀ। ਕਿਉਂ ਰੱਖੂੰਗੀ ਮੈਂ ਉਹਨੂੰ? ਹੁਣੇ ਮੇਰੀ ਧੀ ਨੂੰ ਰੱਖ ਲਿਆ ਸੀ। ਜਿਹਨੇ ਮੇਰੀ ਧੀ ਨੂੰ ਵੇਚਤਾ ਉਹ ਮੇਰਾ ਕੁਛ ਨਹੀਂ ਲੱਗਦਾ। ਉਸੇ ਦਿਨ ਮੇਰਾ ਤਾਂ ਰਿਸ਼ਤਾ ਖਤਮ ਹੋ ਗਿਆ ਸੀ ਇਹਨਾਂ ਨਾਲੋਂ, ਜਦੋਂ ਮੈਨੂੰ ਇਹਨਾਂ ਦੀਆਂ ਇਹੋ ਜਿਹੀਆਂ ਕਰਤੂਤਾਂ ਪਤਾ ਲੱਗ ਗਈਆਂ ਸੀ।
ਮਾਂ, ਜਾ ਕੇ ਕਹਿ ਕੇ ਸਾਡੇ ਘਰੋਂ ਵਗ ਜਾ।
ਕੋਈ ਨਾ ਪੁੱਤ, ਮੈਂ ਭੇਜਦੀ ਆ, ਕਹਿਣੀ ਆ ਮੈਂ।
ਜਾ ਕੇ।
ਕੋਈ ਨਹੀਂ, ਪਤਾ ਨਹੀਂ ਅੱਜ ਕਿਹੜੇ ਰਿਸ਼ਤੇ ਦੇ ਵਾਸਤੇ ਪਾਉਣ ਆ ਗਿਆ ਇਹ।
ਮੰਮੀ, ਚਲ ਤੁਸੀਂ ਕਰੋ ਜਾ ਕੇ ਮੰਮੀ ਨਾਲ, ਮੈਂ ਜੀਤੀ ਕੋਲ ਹੀ ਬੈਠਦੀ ਆ, ਇਹ ਜ਼ਿਆਦਾ ਡਰੀ ਹੋਈ ਆ।
ਹਾਂ ਪੁੱਤ।
ਹਾਂ, ਤੂੰ ਜਾ ਵੜਾ। ਮੈਂ
ਬਸ ਪੁੱਤ, ਡਰ ਨਾ ਜੀਤੀ, ਸਿਆਣੀ ਬਣ ਮੇਰੀ ਧੀ।
ਮੈਂ ਲਾਡੀ ਨੂੰ ਫੋਨ ਕਰਦਾ ਮੰਮੀ?
ਹਾਂ, ਉਹਨੂੰ ਫੋਨ ਕਰ, ਇਹਨੂੰ ਇੱਥੋਂ ਤੋਰੀਏ ਆਪਾਂ।
ਕਰਦੀ ਆ ਫੋਨ। ਚਲ ਕੋਈ ਨਾ, ਕੁਛ ਨਹੀਂ ਹੁੰਦਾ ਗਾ, ਹੈਂ, ਹੁੰਦਾ ਹੀ ਰਹਿੰਦਾ। ਨਾਲੇ ਜ਼ਿੰਦਗੀ 'ਚ ਮੁਸੀਬਤਾਂ ਆਉਂਦੀਆਂ ਹੈ, ਝੱਲਣੀਆਂ ਵੀ ਪੈਂਦੀਆਂ, ਫੇਰ ਹੀ ਬੰਦਾ ਮਜ਼ਬੂਤ ਬਣਦਾ ਹਨਾ। ਤੂੰ ਮਜ਼ਬੂਤ ਬਣ।
ਪਰ ਉਹੀ ਮੁਸੀਬਤਾਂ ਬਾਰ-ਬਾਰ ਆਈ ਜਾਣ ਭਾਬੀ, ਤਾਂ ਉਹ ਤੰਗ ਕਰਦੀਆਂ।
ਕੋਈ ਨਾ, ਹੁਣ ਤਾਂ ਅਸੀਂ ਸਾਰੇ ਤੇਰੇ ਨਾਲ, ਤੂੰ ਡਰ ਨਾ।
ਨੀ ਕੁੜੀਏ, ਕੀ ਕਰੀ ਜਾਂਦੀ ਆ ਤੂੰ?
ਹਾਂਜੀ ਮੰਮੀ। ਬਸ ਮੰਮੀ, ਸਾਫ ਸਫਾਈ ਕਰੀ ਜਾਂਦੀ ਸੀਗੀ ਮੈਂ।
ਹਰਪ੍ਰੀਤ?
ਭਾਬੀ ਤਾਂ ਉੱਧਰ ਨੇ, ਆਰਾਮ ਕਰੀ ਜਾਂਦੇ ਨੇ।
ਚੱਲ ਮੇਰੀ ਗੱਲ ਸੁਣ, ਮੈਂ ਕਿਤੇ ਜਾ ਕੇ ਆਉਣੀ ਆ ਕੰਮ, ਤੂੰ ਉਹਦਾ ਧਿਆਨ ਰੱਖੀ।
ਕੰਮ? ਕਿੱਥੇ ਚੱਲੇ ਹੋ ਮੰਮੀ ਤੁਸੀਂ?
ਐ ਨਹੀਂ ਟੋਕਿਆ ਕਰਦੇ ਵੀ ਕਿੱਥੇ ਚੱਲੇ ਹੋ ਤੁਸੀਂ। ਮੈਂ ਤਾਂ ਬਸ ਕੁਛ ਕੁ ਮੇਰੇ ਦਿਲ 'ਚ ਨਾ ਸਵਾਲ ਨੇਗੇ, ਉਹਨਾਂ ਦਾ ਜਵਾਬ ਲੈਣ ਚੱਲੀ ਆ।
ਮੰਮੀ, ਤੁਸੀਂ ਮੈਨੂੰ ਕੱਲ ਵੀ ਕਹੀ ਜਾਂਦੇ ਸੀ, ਕਿਹੜੇ ਸਵਾਲ ਨੇ ਜਿਨ੍ਹਾਂ ਦਾ ਤੁਸੀਂ ਜਵਾਬ ਲੈਣ ਚੱਲੇ ਹੋ? ਮੈਨੂੰ ਵੀ ਦੱਸ ਸਕਦੇ ਹੋ?
ਜੇ ਇਹ ਦੱਸਣ ਵਾਲੇ ਹੁੰਦੇ ਨਾ, ਤੈਨੂੰ ਦੱਸ ਦਿੰਦੀ। ਬਸ ਉਹਨਾਂ ਸਵਾਲਾਂ ਦਾ ਜਵਾਬ ਤਾਂ ਇੱਕ ਬੰਦੇ ਕੋਲ ਹੀ ਆ।
ਮੰਮੀ, ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਤੁਸੀਂ ਮੈਥੋਂ ਲੁਕੋ ਰਹੇ ਹੋ? ਨਾਲੇ ਮਾਵਾਂ ਤੋਂ ਹੀ ਧੀਆਂ ਤੋਂ ਗੱਲਾਂ ਨਹੀਂ ਲੁਕਾਉਂਦੀਆਂ, ਤੇ ਤੁਸੀਂ ਮੈਥੋਂ ਇਹ ਗੱਲ ਲੁਕੋ ਰਹੇ ਹੋ?
ਜ਼ਿਆਦੇ ਨਹੀਂ ਬੋਲਿਆ ਕਰਦੇ, ਕੁਛ ਕੁ ਗੱਲਾਂ ਨਾ ਜਵਾਕਾਂ ਤੋਂ ਲੁਕੀਆਂ ਰਹਿਣ ਉਹ ਚੰਗਾ ਹੁੰਦੀਆਂ ਨੇ। ਤੂੰ ਐ, ਤੂੰ ਤਾਂ ਪਰਦੇ ਫਰੋਲਣ ਲੱਗੀ। ਨਹੀਂ ਤੈਨੂੰ ਮੈਂ ਕੀ ਦੱਸਾਂ, ਜਿਹੜੇ ਤੈਨੂੰ ਦੱਸਣ ਵਾਲੀਆਂ ਗੱਲਾਂ ਹੈ ਹੀ ਨਹੀਂ, ਮੈਂ ਨਹੀਂ ਦੱਸ ਸਕਦੀ।
ਮੰਮੀ, ਗੱਲ ਉਹ ਨਹੀਂ ਹੈਗੀ, ਤੁਹਾਨੂੰ ਪਤਾ ਨਾ ਮੈਂ ਵੀ ਤੁਹਾਨੂੰ ਟੈਨਸ਼ਨ 'ਚ ਨਹੀਂ ਵੇਖ ਸਕਦੀ। ਮੈਂ ਨਹੀਂ ਚਾਹੁੰਦੀ ਕੋਈ ਐਦਾਂ ਦੀ ਗੱਲ ਹੋਵੇ ਜਿਹਦੇ ਨਾਲ ਤੁਸੀਂ ਟੈਨਸ਼ਨ ਲਓ ਤੇ ਤੁਹਾਡਾ ਬੀਪੀ ਵੱਧ ਜੇ।
ਬਸ ਇਹੀ ਜੀ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸਿਆ ਵੀ ਮੇਰੇ ਸਵਾਲਾਂ ਦਾ ਜਵਾਬ ਇੱਕ ਜਾਣਾ ਹੀ ਦੇ ਸਕਦਾ ਹੈ। ਮੈਂ ਉੱਥੇ ਚੱਲੀ ਆ, ਜੇ ਮੈਨੂੰ ਮਿਲ ਗਏ ਜਵਾਬ ਤਾਂ ਤੈਨੂੰ ਆ ਕੇ ਸਾਰਾ ਕੁਝ ਦੱਸ, ਠੀਕ ਹੈ?
ਚੱਲ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ, ਪਰ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗੀ, ਤੁਸੀਂ ਆਪਦਾ ਧਿਆਨ ਰੱਖਿਓ।
ਮੇਰਾ ਤਾਂ ਧਿਆਨ ਹੀ ਹੈ, ਤੂੰ ਬਸ ਹਰਪ੍ਰੀਤ ਦੀ ਨਿਗਾਹ ਰੱਖ ਲਈ, ਉਹਨੂੰ ਦਵਾਈ ਬੂਟੀ ਪਾਣੀ ਧਾਣੀ ਟਾਈਮ ਤੇ ਦੇ ਦੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਉਹ ਫਿਕਰ ਨਾ ਕਰੋ, ਭਾਬੀ ਨੂੰ ਤਾਂ ਮੈਂ ਟਾਈਮ ਤੇ ਖਾਣਾ ਪੀਣਾ ਤੇ ਦਵਾਈ ਦੇ ਦੂੰਗੀ।
ਨਹੀਂ, ਉਹ ਤਾਂ ਹੈ ਇਹੀ ਜੀ, ਉਹ ਨਹੀਂ ਵਿਹਲੀ ਬਹਿ ਸਕਦੀ। ਘੱਟੋ ਘੱਟ ਤੂੰ ਤਾਂ ਇੰਨਾ ਕੁ ਖਿਆਲ ਰੱਖ ਵੀ ਆਪਾਂ ਨੂੰ ਮਸਾਂ ਰੱਬ ਨੇ ਆਹ ਦਿਨ ਲਿਆਂਦੇ ਨੇਗੇ ਹੈ। ਪਹਿਲਾਂ ਦੇਖ ਲੈ ਕੀ ਬਣੀ, ਕਿਹਦੀ ਮਾਂ ਨੂੰ ਮਾਸੀ ਕਰਾਂਗੇ ਕਹਾਂਗੇ ਜੇ ਮਾੜੀ ਮੋਟੀ ਔਰ ਸ਼ੌਰ ਹੋ ਗਈ ਕੋਈ।
ਮੰਮੀ, ਉਹ ਗੱਲ ਤਾਂ ਹੈ, ਰੱਬ ਨੇ ਆਪਾਂ ਨੂੰ ਮਸਾਂ ਵਧੀਆ ਦਿਨ ਦਿਖਾਇਆ। ਚਲੋ ਕੋਈ ਗੱਲ ਨਹੀਂ, ਮੈਂ ਨਾ ਅੱਗੇ ਤੋਂ ਪੂਰਾ ਧਿਆਨ ਰੱਖੂੰਗੀ। ਭਾਬੀ ਨੂੰ ਨਾ ਕੋਈ ਵੀ ਨਹੀਂ ਇਹੋ ਜਿਹਾ ਕੰਮ ਕਰਨ ਦਿੰਦੀ, ਭਾਵੇਂ ਉਹ ਜਿੱਦ ਕਰੀ ਜਾਵੇ।
ਬਸ ਹੁਣ ਧਿਆਨ ਰੱਖੀ, ਤੂੰ ਉਹਦੇ ਕੋਲੇ ਵਗ ਜਾ, ਆ ਬਾਹਰ ਲਾ ਲਈ, ਮੈਂ ਜਾ ਆਵਾਂ।
ਚੰਗਾ ਮੰਮੀ, ਤੁਸੀਂ ਵੀ ਆਪਦਾ ਧਿਆਨ ਰੱਖਿਓ।
ਕੋਈ ਨਾ।
ਸਤਿ ਸ਼੍ਰੀ ਅਕਾਲ।
ਹੋਰ ਜੀ ਬਾਈ ਕੁਲਵੰਤ, ਠੀਕ ਠਾਕ ਹੈ?
ਠੀਕ ਹੈ ਬਾਈ ਬਾਈ ਤੂੰ ਦੱਸ।
ਬਾਈ ਜੀ, ਇਹ ਮੇਰਾ ਦੋਸਤ ਹੈ ਕਿੱਕਰ ਸਿੰਘ।
ਅੱਛਾ ਜੀ।
ਹਾਂਜੀ, ਸਤਿ ਸ਼੍ਰੀ
ਤੇ ਇਹਨਾਂ ਦੀ ਰਿਸ਼ਤੇਦਾਰੀ ਚੋਂ ਹੈ ਕੁੜੀ।
ਠੀਕ ਹੈ।
ਹਾਂ, ਤੇ ਬਾਈ ਜੀ ਇਹ ਮੇਰਾ ਸਾਡਾ ਰਿਸ਼ਤੇਦਾਰ ਹੈ।
ਹਾਂ ਹਾਂ ਹਾਂ।
ਕੁਲਵੰਤ ਸਿੰਘ।
ਠੀਕ ਹੈ, ਠੀਕ।
ਇਹ ਉਹਨਾਂ ਦਾ ਮੁੰਡਾ।
ਹਾਂ, ਨਹੀਂ ਸੋਹਣਾ।
ਤੁਸੀਂ ਕਰ ਲਓ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਗੱਲਬਾਤ ਤਾਂ ਬਾਈ ਹੁਣ ਕੀ ਹੁੰਦੀ ਹੈ ਗੱਲਬਾਤ ਅਸਲ ਦੇ ਵਿੱਚ, ਤੂੰ ਕਰ ਲਈ ਮੈਂ ਕਰ ਲਈ ਇੱਕੋ ਹੀ ਹੈ। ਹੈਂ, ਬਾਕੀ ਹੁਣ ਜਦੋਂ ਲਿਆ ਕੇ ਬਈ ਤੁਹਾਡੇ ਸਾਹਮਣੇ ਕੁੜੀ ਵਾਲਿਆਂ ਨੂੰ ਵਹਾਵਾਂਗੇ, ਮੇਨ ਗੱਲ ਤਾਂ ਉਹੀ ਹੈ।
ਸਹੀ ਗੱਲ ਹੈ ਜੀ।
ਮੇਰੀ ਜੀ ਕੁੜੀ ਦੀ ਨਣਦ ਹੈ।
ਅੱਛਾ।
ਹਾਂ, ਤੇ ਬਾਕੀ ਬਾਈ ਨੇ ਤੁਹਾਨੂੰ ਦੱਸਿਆ ਹੋਊਗਾ ਵੀ ਭਾਈ ਪਹਿਲਾਂ ਰਿਸ਼ਤਾ ਹੋਇਆ ਸੀ।
ਠੀਕ ਹੈ ਜੀ। ਅੱਛਾ।
ਤੇ ਇਸ ਕਰਕੇ ਵੀ ਬਸ ਨਹੀਂ ਨਿਭਦੀ ਹੁੰਦੀ ਬੱਚਿਆਂ ਦੀ ਆਪਸ 'ਚ, ਪਤਾ ਨਹੀਂ ਲੱਗਦਾ ਹੁੰਦਾ ਕਿਵੇਂ ਉਹ ਆ, ਕੀ ਮਾਹੌਲ ਕਿੱਦਾਂ ਦਾ ਹੁੰਦਾ। ਤੇ ਅਸੀਂ ਬਸ ਇਸ ਕਰਕੇ ਗੱਲ ਕਰ ਲਈ ਤੇ ਮੈਂ ਕਿਹਾ ਚੱਲ ਮੈਂ ਗੁਰਭੇਜ ਕੋਲ ਗੱਲ ਕੀਤੀ। ਇਹਨੇ ਮੈਨੂੰ ਦੱਸਿਆ, ਕਹਿੰਦਾ ਮੇਰਾ ਤਾਂ ਦੋਸਤ ਹੈ, ਕਹਿੰਦਾ ਕੁਲਵੰਤ ਦਾ ਮੁੰਡਾ ਉੱਚਾ ਲੰਮਾ ਸੋਹਣਾ ਸੁਨੱਖਾ ਮੁੰਡਾ, ਕਹਿੰਦਾ ਨਾਲੇ ਭਾਈ ਆਪਣੀ ਕੁੜੀ ਦੇ ਨਾਲ ਵਧੀਆ ਲੱਗੂਗਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਮੈਂ ਕਿਹਾ ਠੀਕ ਹੈ ਫਿਰ ਫਿਰ ਭਾਈ ਆਪਾਂ ਗੱਲ ਕਰ ਲੈਂਦੇ ਹਾਂ ਹਨਾ।
ਬਾ ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ।
ਮੈਂ ਤੁਹਾਨੂੰ ਤਾਂ ਹੀ ਹੁਣ ਇਕੱਠਾ ਕੀਤਾ, ਮੈਂ ਆਖਿਆ ਇੱਕ ਵਾਰੀ ਆਪਦਾ ਖੁੱਲ ਕੇ ਗੱਲ ਕਰ ਲਓ ਜੇ।
ਹੂੰ।
ਹਾਂਜੀ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਸਹਿਣਸ਼ੀਲਤਾ ਕਿਸੇ 'ਚ ਇੰਨੀ ਹੈ ਨਹੀਂ ਗੀ।
ਉਹ ਉਹੀ ਤਾਂ ਗੱਲ ਹੈ। ਉਹ ਮੈਂ ਤਾਂ ਇਹੀ ਗੱਲ ਕਹਿਣਾ, ਕੱਚਾ ਕੱਤਣ ਨਾਲੋਂ ਭਾਈ ਥੋੜਾ ਟਾਈਮ ਡੀਕ ਲਓ।
ਸਹੀ ਗੱਲ ਹੈ, ਸਹੀ ਬੁਣਿਆ ਨਹੀਂ ਜਾਂਦਾ।
ਹੈਂ, ਦੇੜ ਕੇ ਬੁਣਿਆ ਨਹੀਂ ਜਾਂਦਾ। ਹਾਂ, ਬਾਕੀ ਹੂੰ
ਆਹ ਤੁਹਾਡੇ ਸਾਹਮਣੇ ਬੈਠਾ ਜੀ ਮੁੰਡਾ, ਇਹਦੇ ਨਾਲ ਗੱਲਬਾਤ ਕਰਨੀ ਇਹਦੇ ਨਾਲ ਗੱਲਬਾਤ ਕਰ ਲਓ। ਬਾਕੀ ਜਿਹੜੀ ਪੈਲੀ ਦੀ ਬਾਈ ਗੁਰਭੇਜ ਨੇ ਦੱਸਿਆ ਹੋਣਾ ਤੇ ਬਾਕੀ ਤੁਹਾਨੂੰ ਦੱਸ ਦਿੰਦਾ ਮੈਂ।
ਹਾਂ ਹਾਂ, ਮੈਨੂੰ ਇਹਨੇ ਦੱਸਿਆ ਸੀ ਬਾਈ ਨੇ ਵੀ ਐਂ ਕਰਕੇ ਅਠਾਰਾਂ ਕਿੱਲੇ ਜ਼ਮੀਨ ਦੇ ਹੈਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕਾਕਾ ਜੀ ਕੀ ਕੰਮ ਕਰਦੇ ਆ?
ਮੈਂ ਜੀ ਪੜ੍ਹਦਾ ਗਾ।
ਅੱਛਾ, ਕਿੱਥੇ ਬੇਟਾ?
ਮੈਂ ਜੀ ਚੰਡੀਗੜ੍ਹ ਪੜ੍ਹ ਰਿਹਾ ਅਤੇ ਐਮ ਏ ਇਕਨੋਮਿਕਸ ਕਰ ਰਿਹਾ ਜੀ।
ਅੱਛਾ ਅੱਛਾ ਬੱਲੇ ਬੱਲੇ ਬੱਲੇ, ਵਧੀਆ ਗੱਲ ਹੈ ਫਿਰ ਤਾਂ ਹਨਾ।
ਦੇਖੋ ਅਸੀਂ ਤਾਂ ਪੈਸੇ ਲਾਉਣ ਵਾਲੇ ਆ ਜੀ, ਪੜ੍ਹਨਾ ਕਰਨਾ ਇਹਦੀ ਮਰਜ਼ੀ ਹੈ।
ਨੌਕਰੀ। ਹਾਂ, ਉਹ ਆਪਣੇ ਵੇਲੇ ਕਿਹੜੀਆਂ ਪੜ੍ਹਾਈਆਂ ਹੁੰਦੀਆਂ ਸੀ, ਆਪਾਂ ਤਾਂ ਉਹੀ ਗੱਲ ਸਾਰੀ ਉਮਰ ਖੇਤ 'ਚ ਰਹਿ ਗਏ ਰੁਲਦੇ ਹਨਾ।
ਹਾਂਜੀ।
ਇਹ ਜਵਾਕਾਂ ਨੂੰ ਹੁਣ ਐ ਹੁੰਦਾ ਵੀ ਚੱਲ ਜਵਾਕ ਪੜ੍ਹ ਲਿਖ ਜਾਣ ਹਨਾ।
ਪੜ੍ਹ ਲਿਖ ਜਾਣਾ।
ਤੇ
ਆਪਾਂ ਨੂੰ ਤਾਂ ਉਹੀ ਮਾਸਟਰ ਕੁੱਟੀ ਗਏ ਉਦੋਂ।
ਉਹ ਟਾਈਮ ਪੜ੍ਹਾਈਆਂ ਦੇ ਉਹੋ ਜਿਹੇ ਸੀਗੇ ਜੀ।
ਓਏ ਉਹ ਹੋਰ ਸੀ ਟਾਈਮ, ਹੁਣ ਹੋਰ ਆ ਟਾਈਮ ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ।
ਹੂੰ। ਤੇ ਆਪਣਾ ਕਾਕਾ ਜੀ, ਤੁਹਾਨੂੰ ਤਾਂ ਕੋਈ ਇਤਰਾਜ਼ ਨਹੀਂ ਇਸ ਰਿਸ਼ਤੇ ਤੋਂ?
ਨਾ ਜੀ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ। ਜਿਵੇਂ ਮੇਰੇ ਘਰ ਦੇ ਕਹਿਣਗੇ, ਮੈਂ ਤਾਂ ਬਸ ਇਹਨਾਂ ਦੀ ਹਾਂ 'ਚ ਹੀ ਹਾਂ ਹੈ ਮੇਰੀ ਤਾਂ।
ਕਿੱਕਰ ਸਿਆ, ਮੈਂ ਤੈਨੂੰ ਕੀ ਕਿਹਾ ਸੀਗਾ?
ਹਾਂ
ਮੈਂ ਆਖਿਆ ਮੁੰਡਾ ਤਾਂ ਬਹੁਤ ਹੀ ਜ਼ਿਆਦਾ ਸਾਊ ਆ, ਪਰਿਵਾਰ ਸਾਰਾ ਹੀ ਬੜਾ ਨੇਕ ਆ ਸਾ।
ਹਾਂ, ਨਹੀਂ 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 ਨਹੀਂ, ਵਧੀਆ ਵਧੀਆ, ਬਹੁਤ ਵਧੀਆ ਗੱਲ ਹੈ।
ਨਹੀਂ ਐ ਤਾਂ ਸਾਡੇ ਸਹੀ ਗੱਲ ਹੈ, ਐ ਸਾਡੇ ਪੁੱਤ ਤੇ ਸਾਨੂੰ ਮਾਣ ਹੈ।
ਚੰਗੇ ਸੰਸਕਾਰ ਹੁੰਦੇ ਆ ਕੁਲਵੰਤ ਸਿਆਂ। ਹੂੰ, ਮਾਣ ਹੈ, ਚੰਗੀ ਗੱਲ, ਨਹੀਂ ਸਿਆਣੀ ਗੱਲ ਕੀਤੀ ਜਰਾ।
ਬਾਕੀ ਭਾਈ ਜੇ ਤੈਨੂੰ ਕੋਈ ਇਤਰਾਜ਼ ਹੈ ਹੁਣ ਦੱਸ ਦੇ, ਕੱਲ ਨੂੰ ਨਾ ਕੋਈ ਗੱਲ ਲੈਣੀ ਦੀ ਦੇਣੀ ਆ ਜੇ।
ਹਾਂ ਪੁੱਤ, ਹੁਣ ਦੱਸ ਦੇ ਜੇ ਕੋਈ ਫਿਰ ਜੇ ਕੋਈ ਤੇਰੀ ਗੱਲ ਵੀ ਹੋਊ ਤਾਂ ਵੀ ਸਾਨੂੰ ਦੱਸ ਦੇ, ਹੈ ਨਾ?
ਮੈਂ ਭਾਈ ਉਹੋ ਜਿਹੀ ਜਾ ਕੇ ਗੱਲ ਕਰ ਲੂੰਗਾ ਗਾਹਾਂ।
ਹਾਂ,
ਬਾਕੀ ਤੁਸੀਂ ਜਿਹੜੀ ਮੰਗ ਹੈ ਜਾਂ ਜੋ ਗੱਲਬਾਤ ਹੈ, ਤੂੰ ਮੈਨੂੰ ਉਹ ਵੀ ਦੱਸ ਦੇ।
ਹਾਂਜੀ। ਦੇਖੋ ਜੀ ਗੱਲ ਸੁਣੋ, ਮੰਗ ਸਾਡੀ ਕੋਈ ਨਹੀਂ, ਪਰਮਾਤਮਾ ਨੇ ਦਿੱਤਾ ਬਹੁਤ ਕੁਛ ਹੈ ਸਾਡੇ ਘਰੇ।
<laughs>
ਬਸ ਮੇਨ ਗੱਲ ਕੀ ਹੈ ਵੀ ਕੁੜੀ ਆ ਕੇ ਸਾਰੇ ਟੱਬਰ ਵੱਲ ਐ ਅੱਖਾਂ ਕੱਢ ਕੇ ਨਾ ਦੇਖੇ।
ਮੇਰੀ ਗੱਲ ਸੁਣੋ ਜੀ, ਇਸ ਗੱਲ ਦੀ ਗਰੰਟੀ ਤਾਂ ਅਸੀਂ ਆਪ ਕਰਦੇ ਹਾਂ।
ਹਾਂਜੀ।
ਇਹ ਬਾਅਦ ਚ ਤੇ ਮੈਂ ਤੁਹਾਨੂੰ ਪਹਿਲਾਂ ਇਸ ਗੱਲ ਦੀ ਗੱਲ ਕਰਦਾ ਵੀ ਤੁਹਾਨੂੰ ਕਿਸੇ ਗੱਲ ਦਾ ਲਾਂਭਾ ਆ ਗਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਕਿੱਕਰ ਸਿੰਘ ਨੇ ਆਹ ਤੂੰ ਗਲਤ ਕਰਾਤਾ ਭਾਈ।
ਠੀਕ ਹੈ।
ਉਹ ਅਸੀਂ ਬੈਠੇ ਆ ਬਾਈ।
ਹਾਂ, <laughs>
ਬਾਈ ਤੇਰੇ ਹੁੰਦੇ ਮੈਨੂੰ ਫਿਕਰ ਕਾਹਦਾ। ਬਸ ਮੇਨ ਗੱਲ ਇਹ ਹੈ ਵੀ ਆਏ ਗਏ ਨੂੰ ਚਾਹ ਪਾਣੀ ਸਾਨੂੰ ਕਹਿਣਾ ਨਾ ਪਵੇ।
ਨਾ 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 ਨਾ, ਬੜੀ ਬੀਬੇ
ਨਹੀਂ
ਆਹੀ ਗੱਲਾਂ।
ਸੁਭਾਅ ਦੀ ਕੁੜੀ ਹੈ ਜੀ, ਬੀਬੇ ਸੁਭਾਅ ਦੀ ਕੁੜੀ ਹੈ।
ਨਹੀਂ ਜੀ, ਉਧਰਲਾ ਪਰਿਵਾਰ ਵੀ ਜਮਾ ਐਸੇ ਪਰਿਵਾਰ ਵਰਗਾ ਹੀ ਆ।
ਹਾਂ, ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸਾਂ ਗੱਲ ਬਾਈ, ਅਹ ਮੈਨੂੰ ਨਹੀਂ ਪਤਾ ਵੀ ਹੁਣ ਬਾਈ ਗੁਰਭੇਜ ਨੇ ਗੱਲ ਕੀਤੀ ਸੀ ਕਿ ਨਹੀਂ, ਤੇ ਵੀ ਭਾਈ ਚੰਗੇ ਖਾਂਦੇ ਪੀਂਦੇ ਘਰ ਦੇ ਨੇ, ਵਧੀਆ ਜ਼ਮੀਨ ਜਾਇਦਾਦ ਆ, ਇੱਕੋ ਟੱਕ ਹੈ ਸੌ ਕਿੱਲੇ ਦਾ, ਹਨਾ।
ਬਸ ਫਿਰ। ਹਾਂਜੀ। ਹਾਂਜੀ ਹਾਂਜੀ।
ਤੇ ਉਹਨਾਂ ਨੇ ਇਹ ਵੀ ਗੱਲ ਸਾਡੇ ਕੋਲੇ ਗੱਲ ਕੀਤੀ ਹੈ, ਜਿਹੜੀ ਗੱਲ ਕੀਤੀ ਆਪਾਂ ਗੱਲ ਉਹ ਜੀ ਚਤਾਰ ਲੈਂਦੇ ਹਾਂ ਤੁਹਾਡੇ ਕੋਲੇ ਵੀ, ਇਹ ਭਾਈ ਉਹ ਆਪਦੀ ਕੁੜੀ ਨੂੰ ਵਧੀਆ ਮਾਣ ਤਾਣ ਕਰਨਗੇ, ਵੀਹ ਕਿੱਲੇ ਜ਼ਮੀਨ ਦੇ ਕੁੜੀ ਦੇ ਨਾਂ ਕਰਾਉਣਗੇ, ਠੀਕ ਹੈ।
ਠੀਕ ਹੈ। ਅੱਛਾ।
ਤੇ ਉਹ ਭਾਈ ਕੱਲ ਨੂੰ ਜਵਾਕ ਦੀ ਹੈ, ਠੀਕ ਹੈ ਨਾ, ਉਹ ਇਸੇ ਦੀ ਹੈ, ਇਹ ਸਾਂਭ ਲਊਗਾ, ਨੌਕਰੀ ਕਰਨੀ ਨੌਕਰੀ ਕਰ ਲੈਣੀ, ਤਾਂ ਉਹੀ ਗੱਲ ਅਠਾਰਾਂ ਤੁਹਾਡੇ ਕੋਲੇ ਹੈਗੇ ਤੇ ਵੀਹ ਹੋ ਗਏ ਤੇ ਅਠੱਤੀ ਕਿੱਲੇ ਹੋ ਗਏ ਤੁਹਾਡੇ ਕੋਲੇ, ਹੈਨਾ।
ਠੀਕ ਹੈ। ਦੇਖੋ ਜੀ ਸਾਨੂੰ ਜ਼ਮੀਨ ਦਾ ਵੀ ਕੋਈ ਲਾਲਚ ਨਹੀਂ, ਮੈਂ ਪਹਿਲਾਂ ਵੀ ਇਹੀ ਗੱਲ ਕਹੀ ਜਾਂਦੇ ਹਾਂ ਅਸੀਂ ਵੀ ਸਾਡੂ ਆਪਦੇ ਪਰਿਵਾਰ।
ਇਹੀ ਗੱਲ, ਸਾਨੂੰ ਤਾਂ ਕੁੜੀ ਵਧੀਆ ਸਿਆਣੀ ਚਾਹੀਦੀ ਆ, ਘਰ-ਬਾਰ ਸਾਂਭਣ ਵਾਲੀ ਚਾਹੀਦੀ ਆ, ਚਾਰ ਰਿਸ਼ਤੇਦਾਰ ਆਉਂਦੇ ਨੇ ਉਹਨਾਂ ਨੂੰ ਦੇਖ ਕੇ ਮੱਥੇ ਵੱਟ ਨਾ ਪਾਵੇ ਭਾਈ।
ਹਾਂਜੀ।
ਸਾਨੂੰ ਤਾਂ ਕੁੜੀ ਬਸ ਘਰ ਦਾ ਕੰਮ ਕਰਨ ਵਾਲੀ ਹੋ।
ਹਾਂ,
ਹਾਂ,
ਨਹੀਂ ਨਹੀਂ ਜੀ, ਤੁਸੀਂ ਬੇਫਿਕਰ ਹੋ, ਕੁੜੀ ਦਾ ਘਰ ਦਾ ਕੰਮ ਸਾਰਾ ਕਰੂਗੀ, ਇਸ ਗੱਲ ਦੀ ਮੇਰੀ ਗਰੰਟੀ ਹੈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੋਈ ਲਾਂਭਾ ਨਹੀਂ ਆਊਗਾ।
ਮੇ
ਨਾ ਬਸ।
ਬਸ ਫਿਰ ਠੀਕ ਹੈ ਜੀ।
ਮੇਨ ਗੱਲ ਤਾਂ ਇਹੀ ਹੈ ਜੀ, ਮੇਰੇ ਮਾਂ ਪਿਓ ਦੀ ਇੱਜ਼ਤ ਕਰੇ ਤੇ ਕੋਈ ਇਹਨਾਂ ਨੂੰ ਕਮੀ ਨਾ ਮਹਿਸੂਸ ਹੋਣ ਦੇ, ਜਿਵੇਂ ਇਹ ਕਹਿਣਗੇ ਉਵੇਂ ਕਰ ਦਿਆ ਕਰੇ।
ਹਾਂ, <laughs>
ਤੈਨੂੰ ਮੈਂ ਕੀ ਕਿਹਾ ਸੀਗਾ?
ਦੇਖ ਲੈ ਭਾਈ, ਜਵਾਕ ਵਾਕਈ ਸਿਆਣਾ ਹੈ।
ਸਹੀ ਗੱਲ ਹੈ ਜੀ।
ਇਹਨੂੰ ਆਪਦਾ ਨਹੀਂ, ਇਹਨੂੰ ਐ ਮੇਰੇ ਮਾਪਿਆਂ ਦੀ ਇੱਜ਼ਤ ਪੂਰੀ ਕਰਨੀ ਚਾਹੀਦੀ ਹੈ ਭਾਈ, ਜਿਉਂਦਾ ਰਹੇ ਪੁੱਤ।
ਇੱਜ਼ਤ ਵੀ ਕਰਦਾ, ਮੋਹ ਵੀ ਬਾਹਲਾ ਕਰਦਾ ਹੈ।
ਹਾਂ, ਨਹੀਂ ਨਹੀਂ ਨਹੀਂ, ਗੱਲ ਸਹੀ ਹੈ। ਤੇ
ਉਹ ਭਾਵੇਂ ਚੰਡੀਗੜ੍ਹ ਪੜ੍ਹਿਆ ਲਿਖਿਆ, ਪਰ ਪਿੰਡਾਂ ਵਾਲੀਆਂ ਗੱਲਾਂ ਬਾਤਾਂ ਉਵੇਂ ਹੀ ਆ ਹਜੇ ਮੁੰਡੇ ਦੇ ਵਿੱਚ।
ਹਾਂ, ਉਹ ਫਿਰ ਮੈਂ ਤਾਂ ਗੁਰਭੇਜ ਸਿੰਘ ਉਹ ਪਹਿਲਾਂ ਕਹਿ ਕੇ ਹਟਿਆ ਵੀ ਭਾਈ ਸੰਸਕਾਰ ਹੁੰਦੇ ਨੇ, ਜਿਹੇ ਜਿਹੇ ਤੁਸੀਂ ਸੰਸਕਾਰ ਬੱਚਿਆਂ ਨੂੰ ਦਿਓਗੇ ਉਹੋ ਜਿਹੇ ਬੱਚੇ ਉੱਘੜਨਗੇ, ਤੇ ਜੇ ਤੁਸੀਂ ਬੱਚਿਆਂ ਨੂੰ ਲੱਟਵਾਹੀ ਕਰਨ ਤੇ ਲਾ ਦੋਗੇ ਤਾਂ ਬੱਚੇ ਉਹੋ ਜਿਹੇ ਬਣ ਜਾਣਗੇ।
ਹਾਂਜੀ। ਸਹੀ ਗੱਲ ਹੈ। ਹੋਰ ਜੇ ਬਣਨਗੇ।
ਹੈਂ,
ਮੈਂ ਤਾਂ ਫੇਰ ਵੀ ਇਹਨੂੰ ਸਾਰਾ ਦਿਨ ਇਹਦੇ ਮਗਰ ਮਗਰ ਰਹਿਣਾ, ਕੋਈ ਇੱਧਰ ਮਾੜੀ ਮੋਟੀ ਮਾੜੀ ਸੰਗਤ ਚ ਨਾ ਪੈ ਜੇ ਕਿਤੇ।
ਹਾਂ, ਨਹੀਂ ਨਹੀਂ, ਚੰਗੀ ਗੱਲ।
ਨਹੀਂ, ਉਹ ਤਾਂ ਚਾਹੀਦਾ ਵੀ ਹੈ।
ਹਾਂਜੀ।
ਹਾਂ, ਇੰਨਾ ਕੁ ਤਾਂ ਚਾਹੀਦਾ ਵੀ ਹੈ ਨਾ। ਪਤਾ ਕੀ, ਜੇ ਹੁਣ ਆਪਾਂ ਬੱਚੇ ਦੇ ਬਾਹਲਾ ਵੀ ਜ਼ਿਆਦਾ ਕੰਟਰੋਲ ਕਰਾਂਗੇ ਤਾਂ ਉਹ ਵੀ ਮਾੜਾ, ਤੇ ਜੇ ਜਮੀ ਖੁੱਲ੍ਹ ਛੱਡ ਦਿਆਂਗੇ ਤਾਂ ਤਾਂ ਵੀ ਮਾੜੇ ਆ, ਹੈਨਾ।
ਮੈਂ ਮੂੰਹ ਤੇ ਕਹਿ ਦੇਣਾ ਇਹਦੇ। ਉਹ ਵੀ ਮਾੜਾ ਜੀ। ਉਹ ਵੀ ਮਾੜੀ ਹੈ।
ਤਾਂ ਕਰਕੇ ਬਸ ਇਹ ਗੱਲਬਾਤ ਹੈ।
ਸਹੀ ਗੱਲ ਹੈ ਜੀ।
ਤੇ ਦੇਖੋ ਜੀ ਭੈਣ ਜੀ, ਸਾਡੇ ਵੱਲੋਂ ਤਾਂ ਸਾਨੂੰ ਤਾਂ ਵੀ ਮੁੰਡਾ ਪਸੰਦ ਆ, ਸੋਹਣਾ ਸੁਨੱਖਾ ਵਧੀਆ ਬਣਦਾ ਠਣਦਾ ਹੈਗਾ, ਹਨਾ। ਤੇ ਆਪਾਂ ਗੱਲ ਕਰ ਲੈਂਦੇ ਜਾ ਕੇ, ਤੇ ਬਾਕੀ ਜੇ ਕੋਈ ਤੁਹਾਡੇ 'ਚ ਹਜੇ ਵੀ ਕੋਈ ਗੱਲਬਾਤ ਆ ਸਾਨੂੰ ਦੱਸ ਦਿਓ।
ਬਾਈ ਕੁਲਵੰਤ ਸਿਆਂ, ਜੇ ਹਜੇ ਵੀ ਕੋਈ ਗੱਲਬਾਤ ਲੱਗਦੀ ਹੈ, ਕੋਈ ਦਿਲ ਦੀ ਇੱਛਾ ਹੈਗੀ ਆ, ਤਾਂ ਹੁਣ ਤਾਂ ਅਸੀਂ ਬੈਠੇ ਆ।
ਹਾਂਜੀ ਬਾਈ।
ਬਾਅਦ ਦੇ ਵਿੱਚ ਕਈ ਵਾਰੀ ਬੰਦਾ ਗੱਲ ਉਹੋ ਜਿਹੀ ਹੋ ਜਾਂਦੀ ਹੈ, ਜਿਹੜੀ ਗੱਲ ਕਰਨੀ ਹੈ ਹੁਣ ਖੁੱਲ ਕੇ ਕਰ ਲਓ।
ਹਾਂ।
ਮੈਂ ਤਾਂ ਤੁਹਾਨੂੰ ਬਿਠਾਤਾ ਸਾਹਮਣੇ।
ਕੁਲਵੰਤ ਸਿਆਂ,
ਬਾਈ ਗੁਰਭੇਜ ਸਿਆਂ, ਮੇਰੀ ਗੱਲ ਸੁਣ, ਤੈਨੂੰ ਮੈਂ ਫੋਨ ਤੇ ਵੀ ਉਹੀ ਗੱਲ ਕਹੀ ਸੀ, ਸਾਹਮਣੇ ਵੀ ਮੇਰੀ ਉਹੀ ਗੱਲ ਹੋਊ।
ਠੀਕ।
ਹਾਂਜੀ।
ਮੈਂ ਤੁਹਾਨੂੰ ਐਂ ਆਂਦਾ ਸੀ ਵੀ ਕਈ ਵਾਰੀ ਕੀ ਗੱਲ ਹੁੰਦੀ ਨਾ, ਜਵਾਨ ਜਵਾਕ ਜਦੋਂ ਵੱਡੇ ਹੋ ਜਾਂਦੇ ਬਰਾਬਰ ਦੇ, ਉਦੋਂ ਗੱਲਾਂ ਹੋਰ ਹੋ ਜਾਂਦੀਆਂ।
ਹਾਂਜੀ। ਹਾਂਜੀ।
ਆਪਣੇ ਸਮੇਂ ਬਾਈ ਕੋਈ ਹੋਰ ਸੀ, ਇਹਨਾਂ ਦੇ ਸਮਿਆਂ ਦੇ ਵਿੱਚ ਨਾ ਜਵਾਕ ਆਪ ਹੀ ਗੱਲਬਾਤ ਅੱਗੇ ਤੋਰ ਲੈਂਦੇ ਆ।
ਠੀਕ ਹੈ। ਹੋਰ ਸੀ। ਠੀਕ ਹੈ।
ਤੂੰ ਸਮਾਂ ਦੀ ਮੁੰਡੇ ਨੂੰ ਪੁੱਛ, ਭਾਵੇਂ ਤੂੰ ਪਾਸੇ ਲਿਜਾ ਕੇ ਪੁੱਛ ਇੱਕ ਵਾਰੀ ਵੀ ਭਾਈ ਕੋਈ ਗੱਲਬਾਤ ਇੱਦਾਂ ਦੀ ਹੈਗੀ ਤੇ ਭਾਈ ਹੁਣ ਦੱਸ ਦੇ, ਕੱਲ੍ਹ ਨੂੰ ਵੀ ਤੂੰ ਸਾਡੇ ਕੋਲ ਗੱਲ ਨਾ ਇੱਦਾਂ ਦੀ ਆਵੇ, ਹਨਾ।
ਠੀਕ ਹੈ।
ਇਹ ਗੱਲ ਤੂੰ ਜ਼ਰੂਰ ਪੁੱਛ ਕੇ ਸਾਨੂੰ ਦੱਸ, ਹਨਾ।
ਠੀਕ ਹੈ। ਚਲੋ ਮੈਂ ਇੱਕ ਵਾਰੀ ਗੱਲ ਕਰ।
ਹਾਂ ਹਾਂ ਕਰ ਲਓ ਕਰ ਲਓ ਗੱਲ।
ਚੱਲ ਪੁੱਤ, ਮਾੜਾ ਜਿਹਾ ਖੜਾ ਹੋ।
ਹਾਂ ਕਰ ਲਓ ਕਰ ਲਓ ਗੱਲ।
ਆਇਆ, ਤੂੰ ਵੀ ਆ ਜਾ।
ਮੈਂ ਤੈਨੂੰ ਕੀ ਕਿਹਾ ਸੀ, ਬੰਦੇ ਆਪਣੀ ਮੁੱਠੀ 'ਚ ਆ, ਇਹ ਤਾਂ ਕਿਤੇ ਜਾਣ ਵਾਲੇ ਹੀ ਨਹੀਂ।
ਹੂੰ।
ਕੇਰਾਂ ਇੱਕ ਵਾਰੀ ਵੀਹ ਕਿੱਲਿਆਂ ਦਾ ਲਾਲਚ ਦਿੰਨੇ ਆ, ਮੁੜ ਕੇ ਕਹਿ ਦਿਆਂਗੇ ਵੀ ਭਾਈ ਉਹਨਾਂ ਨੇ ਕਿਸੇ ਬਹਾਨੇ ਵੀਹ ਕਿੱਲੇ ਦਿੱਤੇ ਆ, ਆਪੇ ਇਹਨਾਂ ਨੇ ਲੈਣੇ ਨਹੀਂਗੇ।
ਨਹੀਂ ਬੰਦੇ, ਹੂੰ, ਨਹੀਂ ਮੈਨੂੰ ਲੱਗਿਆ ਵੀ ਬੰਦੇ ਤਾਂ ਸਾਊ ਆ, ਬਾਕੀ ਮੁੰਡਾ ਵੀ ਇੰਨਾ ਕੁ ਬੋਲਣ ਵਾਲਾ ਹੈ ਨਹੀਂ, ਵੀ ਕਈ ਵਾਰੀ ਹੁੰਦਾ ਵੀ ਮੁੰਡਾ ਹੀ ਚੰਟ ਹੋਵੇ, ਠੀਕ ਹੈ ਨਾ, ਤੇ ਬੁੜਾ ਬੁੜੀ ਨੂੰ ਤਾਂ ਆਪਾਂ ਕੀ ਦਵਾਲ।
ਹੂੰ। ਆਪਣੀ ਕੁੜੀ ਦੇ ਵੀਹ ਕਿੱਲੇ ਬਚ ਜਾਣੇ ਆ।
ਹੂੰ।
ਆਉਂਦੇ।